ਕਿ ਸਾਡਾ ਮੁੱਖ ਮੰਤਰੀ ਸਾਰੀਆਂ ਮਰਿਆਦਾ ਹੀ ਭੁੱਲ ਗਿਆ ਉਹਨੂੰ ਇਹ ਨਹੀਂ ਪਤਾ ਕਿ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ ਹੈ ਉਹਨੂੰ ਇਹ ਨਹੀਂ ਪਤਾ ਮੈਂ ਦੇਸ਼ ਦੇ ਗ੍ਰਹਿ ਮੰਤਰੀ ਵਾਸਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ ਹੈ ਵਿਧਾਨ ਸਭਾ ਦੇ ਬਾਹਰ ਔਰ ਕੱਲ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੇ ਵਰਤੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਉਹ ਫੁਲਾਣੀਆਂ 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 ਉਹ ਜੋ ਇੱਕ ਕਮੇਡੀ ਹੁੰਦੀ ਹੈ ਨਾ ਉਸ ਤੋਂ ਬਾਹਰ ਨਹੀਂ ਆ ਪਾ ਰਿਹਾ ਮੁੱਖ ਮੰਤਰੀ ਨੂੰ ਸਮਝ ਨਾ ਪਊਗਾ ਇਸ ਸਟੇਜ ਨਹੀਂ ਗਈ ਜਿੱਥੇ ਤੁਹਾਨੂੰ ਟੱਕੀ ਕਰਦਾ ਅੱਗੇ ਪਿੱਛੇ ਤੇ ਕਹਿ ਦਿੰਦੇ ਸੀ ਖਾਦੀ ਪੀਤੀ ਚ ਬੋਲ ਗਿਆ ਅੱਜ ਸਾਡਾ ਸ਼ਰਮਤ ਸਿਰ ਨੀਵੇਂ ਹੋ ਜਾਂਦਾ ਜੋ ਅਸੀਂ ਪਰਸੋ ਹਾਲਾਤ ਦੇਖੀ ਜਦੋਂ ਦਿੱਲੀ ਦੇ ਵਿੱਚ ਪ੍ਰੈਸ ਨੂੰ ਬਰੀਫ ਕਰ ਰਹੇ ਸੀਗੇ ਪੱਗ ਦਾ ਲੜ ਕਿਤੇ ਸੀਗਾ ਜ਼ੁਬਾਨ ਕਿਤੇ ਸੀ ਤੇ ਬਾਡੀ ਲੈਂਗੁਏਜ ਕਿਤੇ ਸੀ ਇਸ ਕਰਕੇ ਭਾਰਤ ਜਨਤਾ ਪਾਰਟੀ ਨੇ ਅਚਾਰੇ ਸੂਬੇ ਪਰ ਵਿੱਚ ਉਤਲੇ ਫੁਕੰਦਾ ਨਿਰਣਾ ਕੀਤਾ ਔਰ ਉਸੇ ਤੇ ਕੜੀ ਦੇ ਤਹਿਤ ਲੁਦਾਨੇ ਚ ਉਤਲਾ ਫੁਕਾ ਜਾ ਰਿਹਾ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬੀਆਂ ਨੇ ਬੜੀ ਸੰਧਰਾਂ ਦੇ ਨਾਲ ਇੱਕ ਬਦਲਾਅ ਲੈ ਕੇ ਆਉਣ ਵਾਲੀ ਪਾਰਟੀ ਨੂੰ 92 ਵਿਧਾਇਕ ਚੁਣ ਕੇ ਦਿੱਤੇ। ਲੇਕਿਨ ਬਦਲਾਅ ਐਸਾ ਆਇਆ ਕਿ ਸਾਡਾ ਮੁੱਖ ਮੰਤਰੀ ਸਾਰੀਆਂ ਮਰਿਆਦਾ ਹੀ ਭੁੱਲ ਗਿਆ। ਉਹਨੂੰ ਇਹ ਨਹੀਂ ਪਤਾ ਕਿ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ ਹੈ। ਉਹਨੂੰ ਇਹ ਨਹੀਂ ਪਤਾ ਮੈਂ ਦੇਸ਼ ਦੇ ਗ੍ਰਹਿ ਮੰਤਰੀ ਵਾਸਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ ਹੈ। ਔਰ ਜਿਸ ਤਰੀਕੇ ਦੀ ਭਾਸ਼ਾ ਵਿਧਾਨ ਸਭਾ ਦੇ ਬਾਹਰ ਔਰ ਕੱਲ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੇ ਵਰਤੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਭਾਰਤ ਜਨਤਾ ਪਾਰਟੀ ਨੇ ਅਚਾਰੇ ਸੂਬੇ ਪਰ ਵਿੱਚ ਪੁਤਲੇ ਫੁਕਨ ਦਾ ਨਿਰਣੈ ਕੀਤਾ ਔਰ ਉਸੇ ਤੇ ਕੜੀ ਦੇ ਤਹਿਤ ਲਗਾਉਣੇ ਚ ਪੁਤਲਾ ਫੁਕਾਇਆ ਜਾ ਰਿਹਾ ਔਰ ਉਹਨੂੰ ਇਹ ਨਾ ਪਤਾ ਹੋਵੇ ਕਿ ਪ੍ਰਧਾਨ ਮੰਤਰੀ ਕਿਹੜੇ ਕਿਹੜੇ ਦੇਸ਼ਾਂ ਚ ਗ ਜਾ ਕੇ ਆਏ ਨੇ ਤੇ ਕਸੂਰ ਕੀ ਦਾ ਉਹ ਫਲਾਨੀਆਂ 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 ਉਹ ਜੋ ਇੱਕ ਕਮੇਡੀ ਹੁੰਦੀ ਹੈ ਨਾ ਉਸ ਤੋਂ ਬਾਹਰ ਨਹੀਂ ਆ پا ਰਿਹਾ ਮੁੱਖ ਮੰਤਰੀ ਨੂੰ ਸਮਝ ਨਾ ਪਊਗਾ ਇਹ ਸਟੇਜ ਨਹੀਂ ਜਿੱਥੇ ਤੁਹਾਨੂੰ ਟੱਕੀ ਕਰਦਾ ਤੁਸੀਂ ਅਸਲ ਵਿੱਚ ਪ੍ਰਦੇਸ਼ ਦਾ ਮੁੱਖ ਮੰਤਰੀ ਆ ਮੰਨਿਆ ਅੱਗੇ ਪਿੱਛੇ ਤੇ ਕਹਿ ਦਿੰਦੇ ਸੀ ਖਾਦੀ ਪੀਤੀ ਚ ਬੋਲ ਗਿਆ ਅੱਜ ਸਾਡਾ ਸ਼ਰਮਨਤ ਸਿਰ ਨੀਵੇਂ ਹੋ ਜਾਂਦਾ ਜੋ ਅਸੀਂ ਪਰਸੋ ਹਾਲਾਤ ਦੇਖੀ ਜਦੋਂ ਦਿੱਲੀ ਦੇ ਵਿੱਚ ਪ੍ਰੈਸ ਨੂੰ ਬਰੀਫ ਕਰ ਰਹੇ ਸੀਗੇ ਪੱਗ ਦਾ ਲੜ ਕਿਤੇ ਸੀਗਾ ਜ਼ੁਬਾਨ ਕਿਤੇ ਸੀ ਤੇ ਬਾਡੀ ਲੈਂਗੁਏਜ ਕਿਤੇ ਸੀਗੀ ਇੱਕ ਪੰਜਾਬੀ ਦੀ ਕਹਾਵਤ ਹੈ ਬੰਦਰ ਬੰਦਰ ਕੀ ਜਾਣੇ ਅਦਰਕ ਦਾ ਸਵਾਦ ਸੋ ਉਸ ਕਹਾਵਤ ਜਿਹੜੀ ਹੈਗੀ ਐ ਇਹ ਆਮ ਆਦਮੀ ਪਾਰਟੀ ਦੇ ਟੁੱਕਦੀ ਐ ਵਿਦੇਸ਼ ਨੀਤੀ ਬਾਰੇ ਪੁੱਛਦੇ ਪਏ ਨੇ ਜੇ ਨਹੀਂ ਪਤਾ ਕੁਛ ਦੇਸ਼ਾਂ ਦੇ ਨਾਂ ਨਹੀਂ ਪਤਾ ਹੈਗੇ ਤੇ ਪਰਚੀ ਤੋਂ ਪੜ ਲਓ ਤੁਹਾਡੇ ਕੋ ਪੰਜਾਬ ਸੰਭੇ ਨਹੀਂ ਜਾਂਦਾ ਅੱਜ ਪੰਜਾਬ ਚ ਲੋਕ ਲੋਕ ਜਿਹੜੇ ਹੈਗੇ ਨੇ ਤਰਾਹੀ ਤਰਾਹੀ ਕਰ ਰਹੇ ਨੇ ਰੋਜ਼ ਗੈਂਗਸਟਰ ਆ ਕੇ ਕਤਲ ਕਰ ਰਹੇ ਨੇ ਪਿਛੇ ਅਬ ਮੋਗੇ ਹੋਇਆ ਹੁਣ ਅਬੋਰ ਹੋਇਆ ਕੋਈ ਦਿਨ ਐਸਾ ਬੀਤਾ ਜਿਸ ਦਿਨ ਗੈਂਗਸਟਰ ਜਿਹੜੇ ਹੈਗੇ ਨੇ ਪੰਜਾਬ ਦੇ ਚ ਕਤਲਗਰ ਨਹੀਂ ਕਰ ਦੇ ਕਿਆ ਕੋਈ ਦਿਨ ਐਸਾ ਬੀਤਦਾ ਜਿਸ ਦਿਨ ਡਰੱਗਸ ਦੇ ওভারਡੋਸ ਦੇ ਨਾਲ ਨੌਜਵਾਨ ਨਹੀਂ ਮਰਦੇ? ਕਿਆ ਕੋਈ ਦਿਨ ਐਸਾ ਨਿਕਲਦਾ ਹੈ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਮੱਲੇ 'ਚ ਕਿ ਜਿਸ ਦਿਨ ਰੋਕ ਸਨੇਚਿੰਗ ਨਾ ਹੁੰਦੀ ਹੋਵੇ? ਸਾਡੀਆਂ ਮਾਤਾ-ਮਾਂ ਪੈਣਾ ਕਰਦੇ ਥੜੇ ਤੇ ਨਹੀਂ ਖੜ ਸਕਦੀਆਂ, ਬਾਜ਼ਾਰ ਜਾਣਾ ਦੂਰ ਦੀ ਗੱਲ ਹੋ ਗਈ। ਹੁਣ ਮਾਤਾ-ਪੈਣਾ ਦੀ ਵੀ ਗੱਲ ਛੱਡੋ। ਹੁਣ ਤਾਂ ਤੁਸੀਂ ਵੀ ਘਰੋਂ ਬਾਹਰ ਨਿਕਲੋ ਮੇਲੇ ਜਾਂ ਜਾਂ ਨਿਕਲਦੇ ਹੋ ਤੇ ਘਰ ਦੇ ਅਰਦਾਸ ਕਰਦੇ ਨੇ ਸੁਖ ਸੁਬਿਲੀ ਵਾਪਸ ਆ ਜਾਵੇ। ਇਸ ਤਰ੍ਹਾਂ ਦੀ ਸਰਕਾਰ ਚਲਾਉਣ ਵਾਲਾ ਮੁੱਖ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਪ੍ਰਸ਼ਨ ਚੱਕਦਾ ਪਿਆ ਦੇਸ਼ ਦੇ ਗ੍ਰਹਿ ਮੰਤਰੀ ਦੇ ਪ੍ਰਸ਼ਨ ਚੱਕਦਾ ਪਿਆ ਇਹ ਬਹੁਤ ਹੀ ਅਫਸੋਸਾਜਨਕ ਹੈ ਅਸੀਂ ਕਿਸੇ ਕੀਮਤ ਦੇ ਉੱਤੇ ਇਸ ਤਰ੍ਹਾਂ ਦੀ ਸ਼ਬਦਾਵਲੀ برداشت ਨਹੀਂ ਕਰ ਸਕਦੇ ਕਹਨੂੰ ਕਿ ਅਸੀਂ ਬੜਾ ਕੁਝ ਕਹਿ ਸਕਦੇ ਹਾਂ ਕਿਸ ਤਰੀਕੇ ਦੇ ਨਾਲ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕਰਨ ਵਾਲੇ ਸਿਰ ਤੋਂ ਲੱਗੇ ਪੰਜਾਬੀ ਦੇ ਹਿੱਤਾਂ ਦੀ ਗੱਲ ਕਰਨ ਵਾਲੇ ਢੰਡੋਰਾ ਪਿੱਟਣ ਵਾਲੇ ਅੱਜ ਕਿਸ ਤਰੀਕੇ ਨਾਲ ਸੀਐਮਓ ਘਾਫਿਸ ਗਿਰਵੀ ਰੱਖਿਆ ਹੋਇਆ ਇਹ ਉਹੀ ਬਾਬੂ ਕੁਮਾਰ ਹੈ ਨਾ ਜਿਸ ਨੇ ਸਵਾਤੀ ਮਹੀਵਾਲ ਆਮ ਆਦਮੀ ਪਾਰਟੀ ਦੀ ਐਮਪੀ ਨੂੰ ਅਰਵਿੰਦ ਕੇਜਰੀਵਾਲ ਦੇ ਘਰ ਚ ਕੁੱਟਿਆ ਸੀਗਾ ਇਸ ਤਰ੍ਹਾਂ ਦੇ ਲੋਕ ਅੱਜ ਪੰਜਾਬ ਦਾ ਸੀਐਮਓ ਚਲਾਣਗੇ ਇਹ ਉਹੀ ਲੋਕ ਨੇ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਨਕਾਰਿਆ ਦੁਤਕਾਰਿਆ ਦੁੱਚ ਮੱਖੀ ਵਾਂਗਰ ਕੱਟ ਕੇ ਬਾਹਰ ਕੱਢਿਆ ਮੁੱਖ ਮੰਤਰੀ ਛੱਡੋ ਮੰਤਰੀ ਛੱਡੋ ਐਮਐਲਏ ਵੀ ਨਹੀਂ ਰਾਹ ਦਿੱਤਾ ਅਜੋ ਆ ਕੇ ਪੰਜਾਬ ਦੀ ਸਰਕਾਰਾਂ ਚਲਾਣਗੇ ਔਰ ਸਾਡਾ ਮੁੱਖ ਮੰਤਰੀ ਕਟਪਤਲੀ ਬਣ ਕੇ ਰਹੇਗਾ ਜਿਨ੍ਹਾਂ ਨੂੰ ਇੱਕ ਮੁੱਖ ਮੰਤਰੀ ਹੋ ਕੇ ਇੱਕ ਮੰਤਰੀ ਹੋ ਕੇ ਜਿਨ੍ਹਾਂ ਨੂੰ ਇਹਦਾ 50 ਕਿਲੋਮੀਟਰ ਜਿਹੜਾ ਬੀਐਸਐਫ ਦਾ ਇਲਾਕਾ ਦਿੱਤਾ ਹੈ ਉਹਦੀ ਸਮਝ ਨਹੀਂ ਹੈਗੀ ਲਾਅ ਐਂਡ ਆਰਡਰ ਪੂਰਾ ਉਸ ਇਲਾਕੇ ਦਾ ਕੰਟਰੋਲ ਪੰਜਾਬ ਦੇ ਪੁਲਿਸ ਕੋਲੇ ਹੈ ਉਹ ਜੇ ਨਹੀਂ ਚਲਾਣੀ ਆਂਦੀ ਸਰਕਾਰ ਤੇ ਆਪਣੇ ਡੀਜੀਪੀ ਕੋਲੋਂ ਪੁੱਛ ਲੋ ਇਹਨਾਂ ਨੂੰ ਪਤਾ ਨਹੀਂ ਕਿ 50 ਕਿਲੋਮੀਟਰ ਦਾ ਦਾਇਰਾ ਕੀ ਹੁੰਦਾ ਹੈ। ਬੀਐਸਐਫ ਕੋ ਹੈ ਜੀ ਬੀਐਸਐਫ। ਅਰੇ ਭਾਈ ਲਾਅ ਐਂਡ ਆਰਡਰ ਉੱਥੇ ਦਾ ਕੰਟਰੋਲ ਕਰਨਾ ਪੰਜਾਬ ਪੁਲਿਸ ਦਾ ਕੰਮ ਹੈ ਪੰਜਾਬ ਸਰਕਾਰ ਦਾ ਕੰਮ ਹੈ। ਆਪਣੀ ਨਾਕਾਮੀਆਂ ਨੂੰ ਦੂਸਰੇ ਤੇ ਦੋਸ਼ ਦੇਣਾ ਇਹ ਆਮ ਆਦਮੀ ਪਾਰਟੀ ਦੇ ਡੀਐਨਏ ਚ ਹੈਗਾ। ਅਸੀਂ ਦੇਖਿਆ ਨਾ ਦਿੱਲੀ ਦੇ ਵਿੱਚ ਔਰ ਉੱਥੇ ਪੰਜਾਬ ਚ ਵੀ ਦੇਖ ਰਹੇ ਹਾਂ ਪਿਛਲੇ 3.5 ਸਾਲ ਤੋਂ। ਹਰ ਗੱਲ ਤੇ ਫੇਲਿਅਰ ਦੋਸ਼ ਕੇਂਦਰ ਸਰਕਾਰ ਦੋਸ਼ ਨਰਿੰਦਰ ਮੋਦੀ ਦੋਸ਼ ਅਮਿਤ ਸ਼ਾ ਸੋ ਇਹਨਾਂ ਕੰਮੇਨ ਠੱਲਿਆਂ ਨੂੰ ਸਮਝਣਾ ਪਏਗਾ ਕਿ ਸਰਕਾਰਾਂ ਕਿੱਦਾਂ ਚੱਲਦੀਆਂ ਨੇ ਸੋ ਇਸ ਕਰਕੇ ਅਸੀਂ ਜਿਹੜਾ ਹੈਗਾ ਇਹਨਾਂ ਦੇ ਜੋ ਸ਼ਬਦਾਵਲੀ ਕਲ ਵਰਤੀ ਆ ਉਹ ਕਠਿਨ ਕੜੇ ਸ਼ਬਦਾਂ ਚ ਵਿਰੋਧ ਕਰਦੇ ਆ ਅੱਜ ਪੰਜਾਬ ਪੰਜਾਬ ਔਰ ਪੰਜਾਬੀਆਂ ਦੇ ਦਰਭਾਗ ਸਰਦੇਸ਼ ਦੇ ਮੁੱਖ ਮੰਤਰੀ ਜਿਹੜੇ ਲੋਕਾਂ ਨੂੰ ਠੱਗ ਕੇ ਜਿਨ੍ਹਾਂ ਨੇ ਸਤਾ ਹਾਸਲ ਕੀਤੀ ਜਿਹੜੇ ਆਪਣੀ ਦਸਤਾਰ ਨੂੰ ਕੱਚੇ ਚ ਰੱਖਦੇ ਨੇ ਬੜਾ ਵੱਡਾ ਪੰਜਾਬੀ ਹੋਣ ਦਾ ਮਾਣ ਦਿਖਾਉਂਦੇ ਨੇ ਜੋ ਭਾਸ਼ਾ ਉਹਨਾਂ ਨੇ ਸੰਸਦ ਦੇ ਵਿੱਚ ਬੋਲੀ ਹਾਊਸ ਦੇ ਵਿੱਚ ਬੋਲੀ ਉਹ ਬੜੀ ਸ਼ਰਮਨਾਕ ਆ ਔਰ ਸਾਰਿਆਂ ਚੋਂ ਦਾ ਰੋਸ਼ ਆ ਅਰੇ ਤੂੰ ਪੰਜਾਬੀਆਂ ਦਾ ਮਾਣ ਬਣਦਾ ਤੂੰ ਕਹਿੰਦਾ ਮੈਂ ਪੰਜਾਬੀਆਂ ਦੀ ਗੱਲ ਕਰਦਾ ਔਰ ਦੂਜੇ ਪਾਸੇ ਕਹਿੰਦਾ ਵੀ ਪ੍ਰਧਾਨ ਮੰਤਰੀ ਉਹਨਾਂ ਦੇਸ਼ਾਂ ਚ ਜਾ ਰਹੇ ਨੇ ਜਿੱਥੇ ਉਹਨਾਂ ਦੀ ਆਬਾਦੀ ਇੰਨੀ ਘਾ ਕਿ ਉਹਨੇ ਲੋਕ ਤਾਂ ਜੀਸੀਬੀ ਮਸ਼ੀਨ ਦੇਖ ਕੇ ਨੂੰ ਕੱਟੇ ਹੋ ਜਾਂਦੇ ਆ ਇਹ ਤੂੰ ਪੰਜਾਬੀਆਂ ਦਾ ਮਾਣ ਕਰ ਰਿਹਾ ਇਹ ਇਹ ਦੱਸ ਰਹੇ ਆ ਕਿ ਪੰਜਾਬੀ ਇਹਨੇ ਵਿਲੇ ਨੇ ਤੂੰ ਪੰਜਾਬੀਆਂ ਦਾ ਮਾਣ ਘਟਾ ਰਿਆ ਐਸਾ ਮੁੱਖ ਮੰਤਰੀ ਜੀਨੇ ਅੱਜ ਤੱਕ ਝੂਠ ਬੋਲਿਆ ਠੱਗਿਆ ਪੰਜਾਬ ਦੀ ਜਨਤਾ ਨੂੰ ਲੁੱਟਿਆ ਖਸੋਟਿਆ ਜੋ ਉਹਨਾਂ ਦੇ ਆਪਣੇ ਐਮਐਲਏ ਅਤੇ ਤੱਕ ਤੇ ਪਰਚੇ ਹੋ ਰਹੇ ਨਹੀਂ ਤੁਹਾਡੇ ਕੋਲ ਉਹਨਾਂ ਗੱਲਾਂ ਦਾ ਜਵਾਬ ਨਹੀਂ ਔਰ ਤੁਸੀਂ ਕਰੇਦ ਕਰੇਦ ਕੇ ਕਰੇਦ ਕਰੇਦ ਕੇ ਇਹ ਹਾਊਸ ਨੂੰ ਉਹ ਚੁਣੀ ਹੋਏ ਮਰਿਆਦਾ ਦੇ ਮੰਦਰ ਨੂੰ ਤੁਸੀਂ ਲੋਕ ਕਲੰਕਿਤ ਕਰ ਰਹੇ ਹੋ ਜਿਹੜੀ ਭਾਸ਼ਾ ਮੈਂ ਪੁੱਛਦਾ ਚਾਹਨਾ ਵੀ ਭਗਵੰਤ ਮਾਨ ਹਾਊਸ ਤੋਂ ਬੋਲਦੇ ਨੇ ਉਹ ਭਾਸ਼ਾ ਕੀ ਉਹ ਹਾਊਸ ਦੀ ਮਰਿਆਦਾ ਦੀ ਭਾਸ਼ਾ ਉਹ ਬਾਕੀਆਂ ਤੇ ਓਪੋਜੀਸ਼ਨ ਤੇ ਹੋਰਾਂ ਤੇ ਇਲਜ਼ਾਮ ਲਾਉਂਦੇ ਨੇ ਉਦੋਂ ਉਹਨਾਂ ਦੇ ਬਾਕੀ ਸਪੀਕਰ ਸਾਹਿਬ ਤੋਂ ਲੈ ਕੇ ਬਾਕੀ ਲੋਕ ਕਿਉਂ ਨਹੀਂ ਬੋਲਦੇ ਵੀ ਇਸ ਭਾਸ਼ਾ ਨੂੰ ਆਪਾਂ ਉਹਦੇ ਚ ਪਾ ਰਹੇ ਹਾਂ ਜਾਂ ਕੱਢ ਰਹੇ ਹਾਂ ਐਸੇ ਮੁੱਖ ਮੰਤਰੀ ਨੇ ਅੱਜ ਸਾਡੇ ਪ੍ਰਦੇਸ਼ ਦਾ ਤਾਂ ਬੇੜਾਗਰ ਕਰਤਾ ਲੋਕ ਤਰਾਹੀ ਤਰਾਹੀ ਕਰ ਰਹੇ ਨੇ ਲੋਕ ਉਹਨਾਂ ਤੋਂ छुटਕਾਰਾ ਚਾਹੁੰਦੇ ਨੇ ਔਰ 2027 ਚ ਜਿਹੜਾ ਅੱਜ ਇਹਦਾ ਹਸ਼ਰ ਹੋਇਆ ਭਗਵੰਤ ਮਾਨ ਦਾ ਜਿਸ ਢੰਗ ਦੇ ਨਾਲ ਪੁਤਲਾ ਬੋਕ ਕੇ ਕੀਤਾ ਗਿਆ ਇਹ ਤੋਂ ਜ਼ਿਆਦਾ ਭੈੜਾ 2027 ਚ ਜਨਤਾ ਨੇ ਕਰਨਾ ਔਰ ਇਹ ਲੋਕਾਂ ਨੂੰ ਧੂਕਰ ਨੂੰ ਛੋਪਨ ਨੂੰ ਵਰ ਭਜਨ ਨੂੰ ਰਾਂ ਹੀ ਮਿਲਣਾ ਇੱਕ ਭੰਡ ਨੂੰ ਦੇਸ਼ ਦਾ ਪ੍ਰਦੇਸ਼ ਦਾ ਮੁੱਖ ਮੰਤਰੀ ਲੋਕਾਂ ਨੇ ਵਿਸ਼ਵਾਸ ਕਰਕੇ ਬਣਾਤਾ ਔਰ ਉਹਨੂੰ ਇੰਨੀ ਤਮੀਜ਼ ਨਹੀਂ ਉਹਨੂੰ ਸੰਸਦ ਚ ਉਹਦੀ ਬੋਲਣ ਦੀ ਭਾਸ਼ਾ ਹਨ ਇੰਨੀ ਅਨਪਾਰਲੀਮੈਂਟਰੀ ਆ ਆਪਣੇ ਹਾਊਸ ਚ ਜਦੋਂ ਬੋਲਦਾ ਔਰ ਦੇਸ਼ ਦੇ ਪ੍ਰਧਾਨ ਮੰਤਰੀ ਉਹ ਗ੍ਰਹਿ ਮੰਤਰੀ ਦੇ ਬਾਰੇ ਜਿਹੜੀ ਸ਼ਬਦਾਵਲੀ ਉਹ ਪ੍ਰਯੋਗ ਕਰਦਾ ਇਹ ਇਸ ਤੋਂ ਜ਼ਿਆਦਾ ਇਹ ਕੀ ਉਹਦੇ ਲਈ ਸਾਡੇ ਪ੍ਰਦੇਸ਼ ਦੇ ਲਈ ਜਾਂ ਦੇਸ਼ ਦੇ ਲਈ ਸ਼ਰਮਨਾਕ ਘਟਨਾ ਹੋਊਗੀ ਐਸਾ ਨਕੰਮਾ ਜਿਹਨੇ ਲੋਕਾਂ ਨੂੰ ਠੱਗਿਆ ਪੰਜਾਬ ਦੀ ਜਨਤਾ ਨੂੰ ਠੱਗਿਆ ਪੰਜਾਬ ਦੇ ਲੋਕਾਂ ਨੂੰ ਠੱਗਿਆ ਝੂਠ ਬੋਲ ਕੇ ਹਜੇ ਵੀ ਬਸ ਨਹੀਂ ਕਰਦਾ ਐਸੇ ਲੋਕ ਦਾ ਅਸੀਂ ਅੱਜ ਪੁਤਲਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਚ ਰੋਸ ਸੀ ਪੰਜਾਬ ਪਰਚ ਪੁਤਲੇ ਫੂਕੇ ਜਾ ਰਹੇ ਆ ਉਸੇ ਕੜੀ ਚ ਜ ਲੁਧਿਆਣੇ ਦੇ ਵਿੱਚ ਸਾਰੇ ਕਾਰਜਕਰਤਾ ਨੇ ਉਹਦਾ ਪੁਤਲਾ ਫੂਕ ਕੇ ਰੋਸ ਕੀਤਾ ਇਹ ਜਿਹੇ ਆਦਮੀ ਨੂੰ ਤਾਂ ਨਰਕਾਂ ਚ ਜਗ੍ਹਾ ਨਹੀਂ ਮਿਲਨੀ ਜਿਹੜਾ ਇਸ ਤਰ੍ਹਾਂ ਦੀਆਂ ਗੱਲਾਂ ਬੋਲਦਾ ਔਰ ਮੈਂ ਸਾਨੂੰ ਦਾ ਵੀ ਆਨ ਵਾਲਾ ਜਿਹੜਾ ਸਮਾਂ ਔਰ ਪੰਜਾਬ ਦੀ ਜਨਤਾ ਇੱਕ ਇੱਕ ਗੱਲ ਦਾ ਹਿਸਾਬ ਲੂਗੀ ਜਿਸ ਢੰਗ ਦੇ ਨਾਲ ਇਹਨਾਂ ਦੇ ਆਪਣੇ ਐਮਐਲਏਆਂ ਦੇ ਉੱਤੇ ਆਪਣੇ ਲੋਕਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ ਆ ਕੱਲ ਵੀ ਇਹਨਾਂ ਦੇ ਦੋ ਐਮਐਲਏ ਦੇ ਉੱਤੇ ਪਰਚਾ ਦਰਜ ਹੋਇਆ ਸੋ ਕਹੇ ਜੀ ਸਰਕਾਰ ਆ ਵੀ ਅਸੀਂ ਪਹਿਲੀ ਵਾਰੀ ਇਹੋ ਜਿਹਾ ਹਾਲਾਤ ਦੇਖ ਰਹੇ ਆ ਪੰਜਾਬ 'ਚ ਅਜੇ ਤੱਕ ਇਹੋ ਜਿਹਾ ਦੇਖਣ ਨੂੰ ਮਿਲੇ ਨਹੀਂ ਮਿਲੇ ਨਹੀਂ ਸੋ ਅੱਜ ਲੋਕਾਂ 'ਚ ਭਾਰਤੀ ਜਨਤਾ ਪਾਰਟੀ 'ਚ ਪਰਦੇਸ਼ ਦੇ ਲੋਕਾਂ 'ਚ ਇਹ ਬੜਾ ਵੱਡਾ ਰੋਸ ਆ ਅਸੀਂ ਅੱਜ ਜੋ ਰੋਸ ਜाहिर ਕੀਤਾ